ਮਾਪਿਆਂ ਦਾ ਨਾਂ ਰੌਸ਼ਨ ਕਰਦੇ, ਡਰਦੇ ਨਹੀਂ ਅਣਖਾਂ ਨਾਲ ਮਰਦੇ, ਨਾ ਕਿਸੇ ਨਾਲ ਧੱਕਾ ਜਰਦੇ, ਨਰਮ ਨਰੋਏ ਦਿਲ ਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਘੱਟ ਮਾਵਾਂ ਨੂੰ ਮਿਲਦੇ ਆ। ਛੋਟੀ ਉਮਰੇ ਵੱਡੀਆਂ ਮੰਜ਼ਲਾਂ ਸੁਪਨੇ ਪੂਰੇ ਕਰਦੇ ਆ। ਦੁਨੀਆ ਦੇ ਵਿੱਚ ਨਾਂ ਬੋਲਦਾ, ਵੈਰੀ ਕਿੱਥੇ ਜਰਦੇ ਆ। ਦੁਨੀਆ ਦੇ ਵਿੱਚ ਨਾਂ ਬੋਲਦਾ, ਵੈਰੀ ਕਿੱਥੇ ਜਰਦੇ ਆ। ਵਾਰਨ ਹੱਥੇ ਉੱਤੇ ਹੋ ਗਏ, ਧਰਤੀ ਅੰਬਰ ਹਿੱਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਘੱਟ ਮਾਵਾਂ ਨੂੰ ਮਿਲਦੇ ਆ। ਚਾਵਾਂ ਦੇ ਨਾਲ ਵੱਡਾ ਕਰਦੇ, ਸੁਪਨੇ ਕਈ ਸਜਾਉਂਦੇ ਨੇ। ਚਾਵਾਂ ਦੇ ਨਾਲ ਵੱਡਾ ਕਰਦੇ, ਕਿੰਨੇ ਖਾਬ ਸਜਾਉਂਦੇ ਨੇ। ਚੜ੍ਹੀ ਜਵਾਨੀ ਪਏ ਵਿਛੋੜੇ, ਮਾਪੇ ਮਰ ਮਰ ਜਿਉਂਦੇ ਨੇ। ਚੜ੍ਹੀ ਜਵਾਨੀ ਪਏ ਵਿਛੋੜੇ, ਮਾਪੇ ਮਰ ਮਰ ਜਿਉਂਦੇ ਨੇ। ਬਕਾਪੁਰੀ ਉੱਡ ਗਏ ਸਦਾ ਲਈ, ਹਾਸੇ ਵਾਂਗਰ ਖਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਹਾਂ, ਘੱਟ ਮਾਵਾਂ ਨੂੰ ਮਿਲਦੇ ਆ।
ਸਿੱਧੂ ਬਾਈ ਜਿੰਦਾਬਾਦ! ਸਿੱਧੂ ਬਾਈ ਜਿੰਦਾਬਾਦ! ਸਿੱਧੂ ਬਾਈ ਜਿੰਦਾਬਾਦ!
ਮਾਪਿਆਂ ਦਾ ਨਾਂ ਰੌਸ਼ਨ ਕਰਦੇ, ਡਰਦੇ ਨਹੀਂ ਅਣਖਾਂ ਨਾਲ ਮਰਦੇ, ਨਾ ਕਿਸੇ ਨਾਲ ਧੱਕਾ ਜਰਦੇ, ਨਰਮ ਨਰੋਏ ਦਿਲ ਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਘੱਟ ਮਾਵਾਂ ਨੂੰ ਮਿਲਦੇ ਆ।
ਛੋਟੀ ਉਮਰੇ ਵੱਡੀਆਂ ਮੰਜ਼ਲਾਂ ਸੁਪਨੇ ਪੂਰੇ ਕਰਦੇ ਆ, ਦੁਨੀਆ ਦੇ ਵਿੱਚ ਨਾ ਬੋਲਦਾ ਵੈਰੀ ਕਿੱਥੇ ਜਰਦੇ ਆ। ਦੁਨੀਆ ਦੇ ਵਿੱਚ ਨਾ ਬੋਲਦਾ ਵੈਰੀ ਕਿੱਥੇ ਜਰਦੇ ਆ। ਵਾਰਨ ਹੱਥੇ ਉੱਤੇ ਹੋ ਗਏ, ਧਰਤੀ ਅੰਬਰ ਹਿੱਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਘੱਟ ਮਾਵਾਂ ਨੂੰ ਮਿਲਦੇ ਆ। ਚਾਵਾਂ ਦੇ ਨਾਲ ਵੱਡਾ ਕਰਦੇ, ਸੁਪਨੇ ਕਈ ਸਜਾਉਂਦੇ ਨੇ। ਚਾਵਾਂ ਦੇ ਨਾਲ ਵੱਡਾ ਕਰਦੇ, ਕਿੰਨੇ ਖਾਬ ਸਜਾਉਂਦੇ ਨੇ। ਚੜੀ ਜਵਾਨੀ ਪਏ ਵਿਛੋੜੇ, ਮਾਪੇ ਮਰ ਮਰ ਜਿਉਂਦੇ ਨੇ। ਚੜੀ ਜਵਾਨੀ ਪਏ ਵਿਛੋੜੇ, ਮਾਪੇ ਮਰ ਮਰ ਜਿਉਂਦੇ ਨੇ। ਬਕਾ ਪੂਰੀ ਉੱਡ ਗਏ ਸਦਾ ਲਈ, ਹਾਸੇ ਵਾਂਗਰ ਖਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਸਿੱਧੂ ਮੂਸੇ ਵਰਗੇ ਪੁੱਤਰ ਕਿਸਮਤ ਦੇ ਨਾਲ ਮਿਲਦੇ ਆ। ਹਾਂ, ਘੱਟ ਮਾਵਾਂ ਨੂੰ ਮਿਲਦੇ ਆ।
ਸਿੱਧੂ ਬਾਈ ਜਿੰਦਾਬਾਦ! ਸਿੱਧੂ ਬਾਈ ਜਿੰਦਾਬਾਦ! ਸਿੱਧੂ ਬਾਈ ਜਿੰਦਾਬਾਦ!